ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵੱਲੋਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਦੇ ਵਿੱਚ ਹਰੇਕ ਤਰ੍ਹਾਂ ਦੇ ਵਾਰਡ ਬਣਾਏ ਗਏ ਹਨ, ਚਾਹੇ ਉਹ ਯੈਲੋ ਵਾਰਡ ਹਨ, ਚਾਹੇ ਉਹ ਗ੍ਰੀਨ ਵਾਰਡ ਹਨ, ਚਾਹੇ ਉਹ ਰੈੱਡ ਵਾਰਡ ਹਨ। ਹਰੇਕ ਤਰ੍ਹਾਂ ਦੇ ਵਾਰਡ ਦਾ ਇੰਤਜ਼ਾਮ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿੱਚ ਕੀਤਾ ਗਿਆ ਹੈ। ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਦੇ ਵਿੱਚ ਹਰੇਕ ਵਾਰਡ ਬਣਾਏ ਗਏ ਹਨ। ਹਰੇਕ ਤਰ੍ਹਾਂ ਦੀ ਦਵਾਈ ਅਤੇ ਹਰੇਕ ਤਰ੍ਹਾਂ ਦਾ ਸਟਾਫ ਪੂਰੀ ਤਰ੍ਹਾਂ ਉਪਲਬਧ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਦੋਂ ਜੋ ਵੀ ਹਦਾਇਤ ਆਏਗੀ, ਉਸ ਅਨੁਸਾਰ ਪਾਲਣਾ ਕੀਤੀ ਜਾਵੇਗੀ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਮਓ ਡਾਕਟਰ ਐਰਿਕ ਨੇ ਪੱਤਰਕਾਰਾਂ ਦੇ ਸਾਹਮਣੇ ਆ ਕੇ ਕੀ ਕੁਝ ਕਿਹਾ ਕਿ ਕਿਸ ਕਿਸ ਤਰ੍ਹਾਂ ਦਾ ਇੰਤਜ਼ਾਮ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ। ਜੀ ਸਰ, ਹਾਲਾਤ ਤਣਾਅਪੂਰਨ ਨੇ, ਉਸ ਦੇ ਸਬੰਧ ਵਿੱਚ ਜ਼ਿਲ੍ਹਾ ਹਸਪਤਾਲ ਵਿੱਚ ਕਿਸ ਕਿਸ ਤਰ੍ਹਾਂ ਦੇ ਇੰਤਜ਼ਾਮ ਜਾਂ ਹਦਾਇਤਾਂ ਨੇ ਜੀ?
ਜੇਕਰ ਪੂਰੇ ਜ਼ਿਲ੍ਹੇ ਫਾਜ਼ਿਲਕਾ ਦੀ ਗੱਲ ਕਰਾਂ, ਸਾਡੀਆਂ ਤਿਆਰੀਆਂ ਜਿੰਨੇ ਵੀ ਹਸਪੀਟਲ ਸਭ 'ਚ ਮੁਕੰਮਲ ਹੈ। ਪ੍ਰਾਈਵੇਟ ਡਾਕਟਰਾਂ ਦਾ ਵੀ ਸਾਨੂੰ ਸਹਿਯੋਗ ਮਿਲ ਰਿਹਾ, ਉਹ ਵੀ ਸਟੈਂਡ ਬਾਏ 'ਤੇ ਨੇ। ਜੇਕਰ ਲੋੜ ਪਈ ਤਾਂ ਉਹਨਾਂ ਦੀਆਂ ਵੀ ਸੇਵਾਵਾਂ ਲਿੱਤੀਆਂ ਜਾਣਗੀਆਂ। ਸਾਡੇ ਕੋਲ ਪੂਰੀ ਤਿਆਰੀ ਹੈਗੀ ਹੈ। ਇਸ ਕਰਕੇ ਪਬਲਿਕ ਨੂੰ ਅਪੀਲ ਹੋਏਗੀ ਕਿ ਅਲਰਟ ਜ਼ਰੂਰ ਰਹਿਣ, ਲੇਕਿਨ ਪੈਨਿਕ ਨਾ ਕਰਨ। ਸਾਡੇ ਕੋਲ ਤਿਆਰੀ ਮੁਕੰਮਲ ਹੈ।
ਕਿਸ ਕਿਸ ਤਰ੍ਹਾਂ ਦੀ ਤਿਆਰੀ ਸਰ? ਪ੍ਰਾਈਵੇਟ ਹਸਪਤਾਲਾਂ ਦੇ ਕਿਸ ਕਿਸ ਤਰ੍ਹਾਂ ਦੀ ਸੇਵਾਵਾਂ ਉੱਥੇ ਲਈਆਂ ਜਾਣਗੀਆਂ, ਉਹਨਾਂ ਨੂੰ ਇੱਥੇ ਬੁਲਾਇਆ ਜਾਏ?
ਜੋ ਵੀ ਰਿਕੁਆਇਰਮੈਂਟ ਹੋਏਗੀ ਜੀ, ਜੇ ਸਾਡੇ ਹਸਪੀਟਲ 'ਚ ਉਹਨਾਂ ਦੀ ਲੋੜ ਹੋਏਗੀ ਤਾਂ ਇੱਥੇ ਆਉਣ ਲਈ ਵੀ ਤਿਆਰ ਹੈ। ਜੇਕਰ ਸਾਨੂੰ ਉਹਨਾਂ ਦੇ ਹਸਪੀਟਲਸ ਦੀ ਵੀ ਨਾਲ ਨਾਲ ਲੋੜ ਪਈ ਤਾਂ ਅਸੀਂ ਉੱਥੇ ਵੀ ਪੇਸ਼ੈਂਟਸ ਨੂੰ ਸਰਵਿਸਿਜ਼ ਦੇ ਦੇਵਾਂਗੇ।
ਸਰ, ਦਵਾਈਆਂ ਵਗੈਰਾ, ਗਲੂਕੋਜ਼ ਵਗੈਰਾ, ਆਕਸੀਜਨ?
ਪੂਰੀ ਤਿਆਰੀ ਮੁਕੰਮਲ ਹੈ ਸਰ, ਕਿਸੇ ਵੀ ਤਰ੍ਹਾਂ ਦੀ ਲੋੜ ਨਹੀਂ ਹੈ ਪਬਲਿਕ ਨੂੰ ਡਰਨ ਦੀ, ਸਾਰੇ ਇੰਤਜ਼ਾਮ ਕੀਤੇ ਗਏ ਨੇ।
ਸਟਾਕ ਪੂਰਾ ਜੀ?
ਸਭ ਕੁਝ ਓਕੇ ਹੈ ਜੀ, ਪਬਲਿਕ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਸ ਮੌਕੇ 'ਤੇ ਅਸੀਂ ਸਿਹਤ ਵਿਭਾਗ ਵਾਲੇ ਉਹਨਾਂ ਦੇ ਨਾਲ ਖੜੇ ਹਾਂ ਤੇ ਉਹਨਾਂ ਨੂੰ ਪੂਰੀਆਂ ਸੇਵਾਵਾਂ ਦੇਵਾਂਗੇ ਲੋੜ ਪੈਣ ਤੇ।
ਸਟਾਫ ਮੁਕੰਮਲ ਕਿੰਨਾ ਤਰ੍ਹਾਂ?
ਸਟਾਫ ਸਾਰਾ ਮੌਕੇ ਤੇ ਮੌਜੂਦ ਹੈ ਜੀ, ਸਟੇਸ਼ਨ ਲੀਵ ਕੋਈ ਨਹੀਂ ਲੈ ਰਿਹਾ। ਸਟਾਫ 'ਚ ਖੁਦ 'ਚ ਹੀ ਇੰਨਾ ਜਜ਼ਬਾ ਹੈ ਕਿ ਉਹ ਆਪ ਇੱਥੇ ਹਸਪੀਟਲ 'ਚ ਹੀ ਸਟੇ ਕਰ ਰਹੇ ਨੇ।
ਸਟਾਫ ਨੂੰ ਕੀ, ਕਿਉਂਕਿ ਜ਼ਿਲ੍ਹਾ ਹਸਪਤਾਲ ਸਟਾਫ ਲੱਗ ਗਿਆ, ਪਿੰਡਾਂ 'ਚ ਵੀ ਜਿਹੜੇ ਤੁਹਾਡੇ ਮੁਹੱਲਾ ਕਲੀਨਿਕ ਨੇ ਜਾਂ ਜਿਹੜਾ ਹਸਪੀਟਲ ਨੇ ਜਾਂ ਜਿਹੜੇ ਦੂਰ ਦੁਰਾਡੇ ਪਿੰਡਾਂ 'ਚ?
ਉਹ ਫਿਲਹਾਲ ਤਾਂ ਆਪਣੇ ਆਪਣੇ ਸੈਂਟਰ 'ਤੇ ਹੀ ਆਪਣੀਆਂ ਸੇਵਾਵਾਂ ਨਿਭਾ ਰਹੇ ਹੈ, ਬਟ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਜਿੱਥੇ ਸਾਨੂੰ ਲੋੜ ਪਏਗੀ, ਉਹਨਾਂ ਨੂੰ ਉਸ ਮੁਤਾਬਿਕ ਇਸਤੇਮਾਲ ਕਰ ਲਿਆ ਜਾਏਗਾ।
ਲੋਕਾਂ ਨੂੰ ਤੇ ਸਟਾਫ ਨੂੰ ਕੀ ਅਪੀਲ ਕਰੋਗੇ?
ਸਭ ਨੂੰ ਇਹੀ ਅਪੀਲ ਹੈ ਕਿ ਥੋੜਾ ਮਾਹੌਲ ਤਣਾਅਪੂਰਨ ਹੈ, ਲੇਕਿਨ ਸੰਯਮ ਰੱਖਣ, ਡਰਨ ਨਾ, ਘਬਰਾਉਣ ਦੀ ਲੋੜ ਨਹੀਂ ਗੀ। ਪ੍ਰਸ਼ਾਸਨ ਆਪਣੇ ਨਾਲ ਹੈ ਤੇ ਉਮੀਦ ਕਰਾਂਗੇ ਕਿ ਜਲਦੀ ਮਾਹੌਲ ਠੀਕ ਹੋ ਜਾਏਗਾ।
Thank you. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।